ਮੈਂ 10ਵੀਂ ਤੋਂ ਬਾਅਦ ਆਪਣੀ ਜਿਹੜੀ ਪੜ੍ਹਾਈ ਹੈ ਉਹ ਛੱਡ ਦਿੰਦਾ ਵਾਂ। ਛੱਡ ਕੇ ਮੈਂ ਆਪਣੇ ਕੰਮ ਦੇ ਵਿੱਚ ਪੈ ਜਾਂਦਾ ਵਾਂ। ਮੇਰਾ ਜਿਹੜਾ ਕਹਿ ਲਓ ਉਸਤਾਦ ਸੀ, ਉਹਨੇ ਕੁਝ ਇਹੋ ਜਿਹੇ ਅਪਸ਼ਬਦ ਬੋਲ ਦਿੱਤੇ। ਉਹਨਾਂ ਨੂੰ ਜਾ ਕੇ ਕਹਿੰਦੇ ਆ ਕਿ ਸਰ, ਸਾਨੂੰ ਰੈਗੂਲਰ ਕਰੋ, ਕਿ ਸਾਨੂੰ 10 11 ਸਾਲ ਹੋ ਗਏ ਨੇ। ਸਾਡੀ ਪਿੱਠ ਪਿੱਛੇ ਇਹ ਜਵਾਬ ਦਿੰਦੇ ਨੇ ਕਿ ਭਾਈ, ਜੇ ਇਹਨਾਂ ਨੂੰ ਰੈਗੂਲਰ ਕਰ ਦਿੱਤਾ ਤਾਂ ਇਹ ਸਾਡੇ ਸਿਰਾਂ ਦੇ ਉੱਪਰ। ਸਾਰੇ ਪਾਸੇ ਦੇਖ ਕੇ ਕਿ ਮੇਰੇ ਕੋਲ ਇੱਕੋ ਕੰਮ ਬਚਦਾ ਹੈ ਸਬਜ਼ੀ ਦਾ। ਮੈਨੂੰ PhD ਕਰਕੇ ਜੋਬ ਨਹੀਂ ਮਿਲੀ, 4 MA ਕਰਕੇ ਜੋਬ ਨਹੀਂ ਮਿਲੀ, ਮੈਂ ਫਿਰ ਵੀ ਪਰ ਉਸ ਡਾਕਟਰੇਟ ਦੀ ਡਿਗਰੀ ਦੇ ਕਰਕੇ ਮੈਨੂੰ ਇੱਕ ਵਰਲਡ ਲੈਵਲ ਦੇ ਵਿੱਚ ਜਿਹੜੀ ਪਹਿਚਾਣ ਮਿਲੀ। ਦੋਸਤੋ, ਕਹਿੰਦੇ ਨੇ ਕਿ ਨਾਮ ਬਣਾਉਣ ਪਿੱਛੇ ਬਹੁਤ ਸਮਾਂ ਲੱਗ ਜਾਂਦਾ ਹੈ। ਇਹ ਗੱਲ ਬਿਲਕੁਲ ਸੱਚ ਹੈ, ਪਰ ਇਸ ਗੱਲ ਦੇ ਨਾਲ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਜਿਹੜਾ ਅਸੀਂ ਨਾਮ ਬਣਾਉਂਦੇ ਹਾਂ, ਜ਼ਰੂਰੀ ਨਹੀਂ ਹੈ ਕਿ ਉਹ ਸਾਨੂੰ ਉਸੇ ਸੰਦਰਭ ਦੇ ਵਿੱਚ ਜਿਹੜਾ ਵਾ ਫਾਇਦਾ ਦੇਵੇ ਜਿਸ ਸੰਦਰਭ ਦੇ ਵਿੱਚ ਅਸੀਂ ਨਾਮ ਬਣਾਇਆ ਹੁੰਦਾ ਵਾ। ਦੋਸਤੋ, ਮੈਂ sandeep singh, ਮੈਂ ਜਿਹੜਾ ਇੱਕ ਲੰਮਾ ਪੈਂਡਾ ਤੈਅ ਕੀਤਾ ਡਾਕਟਰ sandeep singh ਬਣਨ ਵਾਸਤੇ। ਬਣਨ ਦਾ ਕਾਰਨ ਕੀ ਸੀ ਕਿ ਮੈਂ ਚਾਹੁੰਦਾ ਸੀ ਕਿ ਮੇਰੇ ਕੋਲ ਜਿਹੜੀ ਹੈ ਅਕੈਡਮਿਕ ਫੀਲਡ ਦੀ ਹਾਇਰ ਐਜੂਕੇਸ਼ਨ, ਜਿਹੜੀ ਹਾਇਰ ਡਿਗਰੀ ਉਹ ਹੋਵੇ। ਜੇ ਮੈਂ ਆਪਣੀ ਸਟੱਡੀ ਦੀ ਗੱਲ ਕਰਾਂ ਤਾਂ ਇੱਕ ਵਾਰੀ ਮੈਂ 10ਵੀਂ ਤੋਂ ਬਾਅਦ ਆਪਣੀ ਜਿਹੜੀ ਪੜ੍ਹਾਈ ਹੈ ਉਹ ਛੱਡ ਦਿੰਦਾ ਵਾਂ। ਛੱਡ ਕੇ ਮੈਂ ਆਪਣੇ ਕੰਮ ਦੇ ਵਿੱਚ ਪੈ ਜਾਂਦਾ ਵਾਂ, ਮੈਂ ਟੇਲਰਿੰਗ ਦਾ ਕੰਮ ਸ਼ੁਰੂ ਕਰ ਦਿੰਦਾ ਵਾਂ। ਪਰ ਉੱਥੇ ਇੱਕ ਐਵੇਂ ਦਾ ਇੰਸੀਡੈਂਟ ਹੋ ਜਾਂਦਾ ਵਾ ਕਿ ਜਿਹਦੇ ਤੋਂ ਮੈਨੂੰ ਲੱਗਦਾ ਹੈ ਕਿ ਮੈਨੂੰ ਪੜ੍ਹਨਾ ਚਾਹੀਦਾ ਵਾ। ਉਹ ਇੰਸੀਡੈਂਟ ਦੇ ਵਿੱਚ ਇਹ ਸੀ ਕਿ ਮੈਨੂੰ ਜਿਹੜਾ ਕੰਮ ਸਿਖਾਉਣ ਵਾਲਾ ਵਿਅਕਤੀ ਸੀ, ਮੇਰਾ ਜਿਹੜਾ ਕਹਿ ਲਓ ਉਸਤਾਦ ਸੀ, ਉਹਨੇ ਕੁਝ ਇਹੋ ਜਿਹੇ ਅਪਸ਼ਬਦ ਬੋਲ ਦਿੱਤੇ ਜਿਹੜੇ ਮੈਂ ਬਰਦਾਸ਼ਤ ਨਹੀਂ ਕਰ ਪਾਇਆ ਤੇ ਮੈਨੂੰ ਸੋਚਿਆ ਕਿ ਨਹੀਂ, ਮੈਨੂੰ ਇਸ ਲਾਈਨ ਦੇ ਵਿੱਚੋਂ ਨਿਕਲਣਾ ਚਾਹੀਦਾ ਹੈ। ਤਾਂ ਮੈਂ ਪਲੱਸ 1 ਦੇ ਵਿੱਚ ਐਡਮਿਸ਼ਨ ਲੈ ਲਿੱਤੀ, ਪਲੱਸ 1 ਕੀਤੀ, ਪਲੱਸ 2 ਤੋਂ ਬਾਅਦ ਗ੍ਰੈਜੂਏਸ਼ਨ ਮੇਰੀ ਜਿਹੜੀ ਪ੍ਰਾਈਵੇਟ ਸੀ, ਬਟ ਉਸ ਸਮੇਂ ਦੌਰਾਨ ਮੈਂ ਜੇ ਗੱਲ ਕਰਾਂ ਤਾਂ ਮੈਂ ਟੇਲਰਿੰਗ ਦਾ ਆਪਣਾ ਕੰਮ ਕਰਦਾ ਸੀ। ਉੱਥੇ ਵੀ ਇੱਕ ਇੰਸੀਡੈਂਟ ਐਵੇਂ ਦਾ ਹੋ ਗਿਆ, ਕਿਉਂਕਿ ਜਦੋਂ ਅਸੀਂ ਕੰਮ ਦੇ ਉੱਪਰ ਜਾਂਦੇ ਸਾਂ ਤਾਂ ਜਦੋਂ ਸਾਨੂੰ ਪੁੱਛਦੇ ਸੀ ਕਿ ਭਾਈ ਤੁਸੀਂ ਕਰਦੇ ਕੀ ਹੋ, ਤਾਂ ਮੈਂ ਬੜੇ ਵਧੀਆ ਤਰੀਕੇ ਨਾਲ ਦੱਸਣਾ ਜੀ ਮੈਂ ਗ੍ਰੈਜੂਏਸ਼ਨ ਕਰਦਾ ਪਿਆ, ਪਰ ਮੈਨੂੰ ਉੱਥੇ ਕਿਸੇ ਨੇ ਕੰਮ ਨਾ ਦੇਣਾ, ਇਹ ਗੱਲ ਕਹਿ ਕੇ ਕਿ ਤੁਸੀਂ ਜਦੋਂ ਪੇਪਰਾਂ ਦੇ ਦਿਨਾਂ ਦੇ ਵਿੱਚ ਕੰਮ ਛੱਡ ਕੇ ਚਲੇ ਜਾਓਗੇ। ਤਾਂ ਉੱਥੇ ਫਿਰ ਮੈਂ ਇੱਕ ਝੂਠ ਬੋਲ ਕੇ ਇੱਕ ਦੁਕਾਨ ਦੇ ਉੱਪਰ ਕੰਮ ਵੀ ਲਿੱਤਾ। ਪਰ ਉੱਥੇ ਇੱਕ ਵਾਰੀ ਐਵੇਂ ਦਾ ਇੰਸੀਡੈਂਟ ਹੋ ਗਿਆ ਕਿ ਇੱਕ ਚੈੱਕ ਦੇ ਉੱਪਰ ਗੱਲ ਆਈ। ਮੈਂ ਉਹ ਚੈੱਕ ਜਦੋਂ ਭਰ ਕੇ ਦਿੱਤਾ ਦੁਕਾਨਦਾਰ ਦੀ ਐਬਸੈਂਸ ਦੇ ਵਿੱਚ, ਤਾਂ ਉਹਨੂੰ ਜਦੋਂ ਮੇਰੇ ਬਾਰੇ ਪਤਾ ਲੱਗਿਆ ਤਾਂ ਉਹਨੇ ਮੈਨੂੰ ਉਸ ਕੰਮ ਤੋਂ ਜਵਾਬ ਦੇ ਦਿੱਤਾ। ਚਲੋ, ਮੇਰੇ ਵਾਸਤੇ ਵਧੀਆ ਹੋਇਆ। ਉਸ ਤੋਂ ਬਾਅਦ 2007 ਦੇ ਵਿੱਚ ਮੈਂ ਆਪਣੀ LLB ਦੀ ਡਿਗਰੀ ਪਾਸ ਕੀਤੀ। ਮੇਰੀ ਜ਼ਿੰਦਗੀ ਦੇ ਵਿੱਚ ਵੀ ਇੱਕ ਰੋਲ ਮਾਡਲ ਸੀ ਕਿ ਮੈਨੂੰ ਜਿਹੜਾ ਫਿਲਮ ਅਭਿਨੇਤਾ ਸੀ ਸ਼ਾਹਰੁਖ ਖਾਨ, ਉਹ ਬਹੁਤ ਵਧੀਆ ਲੱਗਦੇ। ਤਾਂ ਮੈਂ ਉਹਨਾਂ ਦੀ ਫਿਲਮ ਦੇਖੀ ਵੀਰ ਜਾਰਾ। ਬਸ ਉਸ ਵੀਰ ਜਾਰਾ ਦੀ ਬਦੌਲਤ ਮੈਂ ਜਿਹੜੀ ਆਪਣੀ LLB complete ਕਰ ਲਿੱਤੀ। ਤਾਂ ਆਪਣੇ ਪੇਰੈਂਟਸ ਦਾ ਸੁਪਨਾ ਵੀ ਪੂਰਾ ਕਰ ਦਿੱਤਾ, ਕਿਉਂਕਿ ਮੇਰੇ ਫਾਦਰ ਚਾਹੁੰਦੇ ਸੀ ਕਿ ਮੈਂ ਇੱਕ ਵਕੀਲ ਬਣਾਂ। ਵਕੀਲ ਮੈਂ ਬਣ ਜਾਂਦਾ ਵਾਂ, ਪਰ ਵਕਾਲਤ ਦੇ ਵਿੱਚ ਮੈਨੂੰ ਜਾ ਕੇ ਲੱਗਦਾ ਕਿ ਮੈਂ ਵਕਾਲਤ ਦੇ ਲਈ ਨਹੀਂ ਬਣਿਆ। ਮੇਰਾ ਜਿਹੜਾ ਕਿਤੇ ਨਾ ਕਿਤੇ ਜਿਹੜਾ ਇੰਟਰਸਟ ਸੀ ਉਹ ਟੀਚਿੰਗ ਲਾਈਨ ਵਾਲੇ ਸਾਈਡ ਤੇ ਵੀ ਸੀ। ਤਾਂ ਮੈਂ 2009 ਦੇ ਵਿੱਚ LLM ਪਾਸ ਕੀਤੀ। 2009 ਦੇ ਵਿੱਚ ਜਦੋਂ ਮੈਂ LLM ਪਾਸ ਕੀਤੀ ਤਾਂ ਉੱਥੇ ਬਹੁਤ ਕੰਪਲਿਕੇਸ਼ਨਸ ਆਈਆਂ, ਲੀਗਲ ਮੈਟਰ ਵੀ ਬਣੇ, ਟੈਕਨੀਕਲ ਇਸ਼ੂਸ ਵੀ ਬਣੇ, ਪਰ ਇਸ ਸਾਰੇ ਦੇ ਬਾਵਜੂਦ ਵੀ ਅਸੀਂ ਆਪਣੀ ਜਿਹੜੀ ਮੈਂ LLM complete ਕਰ ਲਿੱਤੀ। ਪਰ LLM complete ਕਰਕੇ ਵੀ ਸਾਨੂੰ ਇੱਕ ਟੀਚਿੰਗ ਵਾਸਤੇ ਜ਼ਰੂਰੀ ਸੀ ਕਿ ਅਸੀਂ ਆਪਣਾ ਪੇਪਰ ਕਲੀਅਰ ਕਰਦੇ, ਜਿਹਨੂੰ UGC ਕਹਿੰਦੇ ਸਾਂ। ਮੈਂ 3 ਵਾਰੀ ਪੇਪਰ ਦੇ ਚੁੱਕਾ ਸੀ, ਪਰ ਮੇਰਾ ਪੇਪਰ ਕਲੀਅਰ ਨਹੀਂ ਸੀ ਹੋਇਆ। ਉਸ ਵੇਲੇ ਮੈਨੂੰ ਲੱਗਦਾ ਸੀ ਕਿ ਮੇਰਾ ਜਿਹੜਾ ਸਾਥ ਹੈ ਰੱਬ ਨੇ ਵੀ ਜਿਹੜਾ ਵਾ ਛੱਡ ਦਿੱਤਾ, ਕਿਉਂਕਿ ਫਾਈਨੈਂਸ਼ੀਅਲ ਜਿਹੜੀ ਹਾਲਾਤ ਸੀ ਉਹ ਬਹੁਤੇ ਚੰਗੇ ਨਹੀਂ ਸੀ। ਤਾਂ ਬਹੁਤ ਮੈਂ ਔਖੇ ਦਿਨਾਂ ਦੇ ਵਿੱਚੋਂ ਮੈਂ ਤੇ ਮੇਰਾ ਪਰਿਵਾਰ ਲੰਘਦੇ ਪਏ ਸੀ। ਜਦੋਂ ਰੱਬ ਨੇ ਸਾਥ ਛੱਡ ਦਿੱਤਾ ਮੈਨੂੰ ਲੱਗਿਆ, ਪਰ ਰੱਬ ਦੀ ਬਣਾਈ ਜਿਹੜੀ ਸੰਸਥਾ ਹੈ SGPC, ਉਹਨੇ ਉਸ ਵੇਲੇ ਮੇਰਾ ਬਹੁਤ ਸਾਥ ਦਿੱਤਾ, ਮੈਨੂੰ ਜੋਬ ਦਿੱਤੀ ਤੇ ਮੈਂ ਆਪਣੇ ਆਪ ਨੂੰ ਆਰਥਿਕ ਹਾਲਾਤ ਦੇ ਵਿੱਚੋਂ ਥੋੜ੍ਹਾ ਬਾਹਰ ਕੱਢਿਆ। ਆਪਣੀ ਪੜ੍ਹਾਈ ਦੇ ਬਲਬੂਤੇ ਦੇ ਉੱਪਰ ਮੈਂ 2010 ਦੇ ਵਿੱਚ ਜਿਹੜਾ ਸੀ ਆਪਣਾ UGC JRF ਦੇ ਨਾਲ ਕਲੀਅਰ ਕੀਤਾ। ਤਾਂ ਇੱਥੋਂ ਜਿਹੜੀ ਮੇਰੀ ਸ਼ੁਰੂਆਤ ਹੁੰਦੀ ਹੈ ਡਾਕਟਰੀ ਦੀ। ਤਾਂ 4 ਸਾਲ ਦੇ ਵਿੱਚ ਮੈਂ 5 ਸਾਲ ਦੇ ਵਿੱਚ ਆਪਣੀ PhD complete ਕੀਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਤਾਂ ਹੁਣ ਮੈਨੂੰ ਲੱਗਣ ਲੱਗਾ ਕਿ ਚਲੋ ਸਾਨੂੰ ਜਿਹੜੀ JRF ਦੇ ਵਿੱਚ ਫੈਲੋਸ਼ਿਪ ਮਿਲਦੀ ਪਈ ਹੈ, ਉਹਦੇ ਨਾਲ ਮੇਰੀ ਹੁਣ ਆਰਥਿਕ ਹਾਲਾਤ ਨੇ ਉਹ ਚੰਗੇ ਹੋ ਜਾਣਗੇ। ਤਾਂ ਲੱਗਾ ਕਿ ਵੀ ਹੁਣ ਜਿਹੜਾ ਸਾਡਾ ਪੈਂਡਾ ਵਾ ਉਹ ਬਹੁਤ ਸਾਫ਼ ਹੈ, ਅਸੀਂ ਹੁਣ ਜਲਦੀ ਜਿਹੜੇ ਆਪਣੇ ਲੈਕਚਰਰ ਲੱਗ ਜਾਵਾਂਗੇ। ਪਰ PhD ਦੇ ਦੌਰਾਨ ਅਸੀਂ ਜਦੋਂ ਟੀਚ ਕਰਦੇ ਸਾਂ ਤਾਂ ਸਾਨੂੰ ਜਿਹੜਾ ਇਹ ਵਿਸ਼ਵਾਸ ਸੀ ਲੱਗਦਾ ਰਿਹਾ ਕਿ ਪੱਕਾ ਵਾ ਕਿ ਚਲੋ ਸਾਡੀ PhD ਹੋਏਗੀ ਤੇ ਅਸੀਂ ਜਿਹੜੇ ਆ ਲੈਕਚਰਰ ਲੱਗ ਜਾਵਾਂਗੇ। ਪਰ ਜਦੋਂ 2017 ਦੇ ਵਿੱਚ ਮੈਂ PhD ਆਪਣੀ ਕੰਪਲੀਟ ਕਰ ਲਿੱਤੀ, ਪਤਾ ਉਦੋਂ ਜਾ ਕੇ ਲੱਗਦਾ ਹੈ ਰਿਐਲਿਟੀ ਦਾ। ਸਾਨੂੰ ਉੱਥੇ ਇੰਨੀ ਕੁ ਸੈਲਰੀਜ਼ ਨਹੀਂ ਸੀ ਮਿਲਦੀਆਂ ਪਈਆਂ ਜੇ ਅਸੀਂ ਆਪਣੇ ਆਪ ਨੂੰ ਸਰਵਾਈਵ ਕਰ ਪਾਈਏ। ਪਰ ਮੈਨੂੰ ਲੱਗਾ ਵੀ ਨਹੀਂ, ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ, ਕਿਉਂਕਿ ਇਸੇ ਬਹਾਨੇ ਮੈਨੂੰ ਜਿਹੜੀ ਹੈ ਟੀਚਿੰਗ ਤਾਂ ਮਿਲੀ ਹੋਈ ਹੈ। ਇਹਦੇ ਦੌਰਾਨ ਹੀ ਮੈਂ ਆਪਣੀ PhD ਤੋਂ ਬਾਅਦ ਵੀ MA Punjabi ਮੈਂ ਪਹਿਲਾਂ ਕਰ ਚੁੱਕਾ ਸਾਂ, MA journalism ਕੀਤੀ, MA women study ਕੀਤੀ, MA political science ਵੀ ਕੀਤੀ। ਐਟ ਪ੍ਰੈਜ਼ੈਂਟ ਮੈਂ BLib ਕਰ ਰਿਹਾ ਵਾਂ। ਤਾਂ ਬਹੁਤ ਸਮੂਥਲੀ ਚੱਲਦਾ ਪਿਆ ਸੀ। ਠੀਕ ਸੀ ਕਿ ਸਾਨੂੰ ਆਰਥਿਕ ਤੰਗੀ ਸੀ, ਪਰ ਇੱਕ ਅਸੀਂ ਬੈਠੇ ਸਾਂ ਕਿ ਚਲੋ ਸਾਡੇ ਕੋਲ ਇੱਕ ਸਟੇਟਸ ਹੈ, ਇੱਕ ਡਿਗਨਿਟੀ ਹੈ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਟੀਚ ਕਰਦੇ ਹਾਂ। ਪਰ ਇੱਕ ਦਿਨ ਅਜਿਹਾ ਵਾਕਿਆ ਹੋ ਜਾਂਦਾ ਵੈ, ਅਸੀਂ ਆਪਣੇ ਜਿਹੜੇ ਪ੍ਰੋਫੈਸਰਸ ਨੇ ਉਹਨਾਂ ਨੂੰ ਜਾ ਕੇ ਕਹਿੰਦੇ ਹਾਂ ਕਿ ਸਰ ਸਾਨੂੰ ਰੈਗੂਲਰ ਕਰੋ, ਕਿ ਸਾਨੂੰ 10-11 ਸਾਲ ਹੋ ਗਏ ਨੇ। ਪਰ ਉਹ ਸਾਨੂੰ ਸਾਡੀ ਪਿੱਠ ਪਿੱਛੇ ਇਹ ਜਵਾਬ ਦਿੰਦੇ ਨੇ ਕਿ ਭਾਈ ਜੇ ਇਹਨਾਂ ਨੂੰ ਰੈਗੂਲਰ ਕਰ ਦਿੱਤਾ ਤਾਂ ਇਹ ਸਾਡੇ ਸਿਰਾਂ ਦੇ ਉੱਪਰ ਆਣ ਕੇ ਬੈਠਣਗੇ। ਸਾਨੂੰ ਮਤਲਬ ਇਸ ਤਰੀਕੇ ਦੇ ਨਾਲ ਉਹਨਾਂ ਨੇ ਜਲੀਲ ਕੀਤਾ। ਕਲਾਸ ਦੇ ਵਿੱਚ ਗਏ ਆ ਤਾਂ ਮੇਰੇ ਕੋਲ ਜਿਹੜਾ ਕਨਸਟੀਟਿਊਸ਼ਨ ਦਾ ਸਬਜੈਕਟ ਸੀ, ਮੈਂ ਰਾਈਟ ਟੂ ਇਕੁਐਲਿਟੀ ਦੀ ਗੱਲ ਕਰਦਾ ਪਿਆ ਸੀ, ਮੈਂ right to life and personal liberty ਦੀ ਗੱਲ ਕਰਦਾ ਪਿਆ ਸੀ। ਇੱਕ ਸਟੂਡੈਂਟ ਨੇ ਮੇਰੇ ਕੋਲ ਖੜੇ ਹੋ ਕੇ ਪੁੱਛਿਆ, ਕਹਿੰਦੇ ਸਰ ਤੁਸੀਂ ਇੱਥੇ ਜੋ ਬੋਲ ਰਹੇ ਹੋ ਕੀ ਐਕਚੁਅਲ ਦੇ ਵਿੱਚ ਉਹ ਇੰਪਲੀਮੈਂਟ ਹੋ ਰਿਹਾ? ਇੰਪਲੀਮੈਂਟੇਸ਼ਨ ਦਾ ਮਤਲਬ ਹੈ ਕਿ ਤੁਹਾਡੇ ਨਾਲ ਇੰਪਲੀਮੈਂਟ ਹੋ ਰਿਹਾ? ਤਾਂ ਮੈਂ ਉੱਥੇ ਸੋਚਿਆ ਵੀ ਨਹੀਂ, ਹੋ ਤਾਂ ਨਹੀਂ ਰਿਹਾ। ਹੁਣ ਮੈਂ ਐਜ ਏ ਟੀਚਰ ਉਹਨੂੰ ਕੀ ਜਵਾਬ ਦਿੰਦਾ?
ਉੱਥੇ ਮੈਨੂੰ ਮਹਿਸੂਸ ਹੋਇਆ ਵੀ ਨਹੀਂ, ਥੋੜ੍ਹਾ ਜਿਹਾ ਸਾਨੂੰ ਬਾਹਰ ਨਿਕਲਣਾ ਚਾਹੀਦਾ ਹੈ, ਕਿਉਂਕਿ ਜੇ ਮੇਰੇ ਸਟੂਡੈਂਟ ਮੈਨੂੰ ਕੁਐਸਚਨ ਕਰ ਸਕਦੇ ਨੇ, ਕੱਲ੍ਹ ਨੂੰ ਇਹ ਸਵਾਲ ਮੈਨੂੰ ਸਾਰਾ ਸਮਾਜ ਕਰੇਗਾ, ਖਾਸ ਕਰਕੇ ਜਿਹੜੇ ਬੱਚਿਆਂ ਨੂੰ ਅਸੀਂ ਵਕੀਲ ਬਣਾ ਕੇ ਬਾਹਰ ਭੇਜਿਆ ਹੈ। ਅਸੀਂ ਆਪਣੇ ਟੀਚਰਸ ਨੂੰ ਕਾਫੀ ਰਿਕੁਐਸਟ ਕੀਤੀ, ਆਪਣੀ ਯੂਨੀਵਰਸਿਟੀ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ। ਹੁਣ ਮੈਂ ਜੂਨ ਦੇ ਵਿੱਚ ਉੱਥੋਂ ਜੋਬ ਛੱਡ ਕੇ ਵਾਪਸ ਆ ਜਾਂਦਾ ਵਾਂ ਅੰਮ੍ਰਿਤਸਰ, ਆਪਣੇ ਹੋਮ ਟਾਊਨ ਦੇ ਵਿੱਚ। ਤਾਂ ਉੱਥੇ ਆਣ ਕੇ ਦੇਖਿਆ ਵੀ ਹੁਣ ਕੋਈ ਕੰਮ ਕੀਤਾ ਜਾਵੇ, ਪਰ ਨਾ ਤੇ ਮੇਰੇ ਕੋਲ ਕੋਈ ਇੰਨਾ ਸਰਮਾਇਆ ਸੀ ਕਿ ਮੈਂ ਕੰਮ ਕਰਾਂ ਤੇ ਕਰਾਂ ਕਿਹੜਾ। ਕਾਫੀ ਮੈਨੂੰ ਜਿਹੜੇ ਫਰੈਂਡ ਸਰਕਲ ਦੇ ਵਿੱਚੋਂ ਸੁਜੈਸ਼ਨਸ ਮਿਲੀਆਂ ਕਿ ਆਪਾਂ ਨੂੰ ਟਿਊਸ਼ਨ ਸੈਂਟਰ ਤੁਸੀਂ ਖੋਲ੍ਹ ਲਵੋ, ਪਰ ਸਾਰੇ ਕੰਮਾਂ ਵਾਸਤੇ ਗੱਲ ਤੇ ਆ ਜਾਂਦੀ ਸੀ ਪੈਸੇ ਦੀ। ਪੈਸਾ ਸਾਡੀ ਜੇਬ ਦੇ ਵਿੱਚ ਹੈ ਨਹੀਂ ਹੈ, ਕਿਉਂਕਿ ਜਿੰਨਾ ਕੁ ਸਾਨੂੰ ਯੂਨੀਵਰਸਿਟੀ ਨੇ ਦਿੰਦੀ ਸੀ, ਅਸੀਂ ਤਾਂ ਸਰਵਾਈਵ ਨਹੀਂ ਸੀ ਕਰ ਪਾ ਰਹੇ। ਤਾਂ ਫਿਰ ਮੈਂ ਸੋਚਿਆ ਵੀ ਸਾਰੇ ਪਾਸੇ ਦੇਖ ਕੇ ਕਿ ਮੇਰੇ ਕੋਲ ਇੱਕੋ ਕੰਮ ਬਚਦਾ ਹੈ ਸਬਜ਼ੀ ਦਾ। ਮੈਂ ਸਬਜ਼ੀ ਦਾ ਕੰਮ ਸ਼ੁਰੂ ਕਰਨ ਦੀ ਗੱਲ ਕੀਤੀ ਤਾਂ ਬਹੁਤ ਉੱਥੇ ਮੈਨੂੰ ਇੱਕ ਕਹਿ ਲਓ ਕਿ ਟਰਨਿੰਗ ਪੁਆਇੰਟ ਮਿਲਿਆ, ਮੈਨੂੰ ਇੱਕ ਸਮਝ ਆਈ। ਉਸ ਤੋਂ ਬਾਅਦ ਮੈਂ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਂ ਆਪਣੀ ਡਿਗਨਿਟੀ ਲੁਕਾ ਰਿਹਾ ਸੀ। ਮੈਂ ਨਹੀਂ ਸੀ ਚਾਹੁੰਦਾ ਕਿ ਮੇਰੀ ਜਿਹੜੀ ਡਿਗਨਿਟੀ ਹੈ ਕਿਸੇ ਨੂੰ ਸ਼ੋਅ ਹੋਵੇ ਕਿ ਮੈਂ PhD ਕੀਤੀ ਹੋਈ ਹੈ। ਪਰ ਇੱਕ ਦਿਨ ਦੀ ਗੱਲ ਹੈ, ਇੱਕ ਜਿਹੜੇ ਮੇਰੇ ਕਸਟਮਰ ਸੀ ਉਹ ਮੇਰੇ ਕੋਲੋਂ ਰੋਜ਼ ਹੀ ਸਮਾਨ ਖਰੀਦਦੇ ਸੀ, ਵੈਜੀਟੇਬਲਸ ਜਿਹੜੀਆਂ ਸਬਜ਼ੀਆਂ ਖਰੀਦਦੇ ਸੀ। ਉਹਨਾਂ ਨੇ ਮੈਨੂੰ ਕਿਹਾ, "If you don't mind, can I ask one question?" ਤਾਂ ਮੈਂ ਫਲੋ ਦੇ ਵਿੱਚ ਜਵਾਬ ਦੇ ਦਿੱਤਾ ਕਿ "Why not?" But ਉਹ ਚੁੱਪ ਸੀ। ਥੋੜੇ ਸਮੇਂ ਬਾਅਦ ਮੈਂ ਉਹਨਾਂ ਨੂੰ ਕ੍ਰੋਸ ਕੁਐਸਚਨ ਜਿਹੜਾ ਪੁੱਟ ਕੀਤਾ। ਮੈਂ ਕਿਹਾ, "Madam, now if you don't mind, can I ask one question?" ਤਾਂ ਉਹਨਾਂ ਦਾ ਜਵਾਬ ਇਹ ਸੀ, "Why not?" ਮੈਂ ਕਿਹਾ, ਜੀ ਤੁਸੀਂ ਪੁੱਛਿਆ ਕਿਉਂ ਨਹੀਂ? ਕਹਿੰਦੇ, ਭਈਆ, ਮੈਨੂੰ ਉਦੋਂ ਹੀ ਜਵਾਬ ਮਿਲ ਗਿਆ ਜਦੋਂ ਤੁਸੀਂ why not ਕਿਹਾ ਸੀ, ਤੇ ਹੁਣ ਮੇਰਾ ਜਵਾਬ ਕਨਫਰਮ ਵੀ ਹੋ ਗਿਆ, ਕਿਉਂਕਿ your behaviour, your talking style, your attitude not like a sabjiwala. ਤਾਂ ਫਿਰ ਉਹਨਾਂ ਨੇ ਪੁੱਛਿਆ ਕਿ ਤੇਰੀ ਕੁਆਲੀਫਿਕੇਸ਼ਨ ਕੀ ਹੈ? ਫਿਰ ਮੈਂ ਉਹਨਾਂ ਨੂੰ ਆਪਣੀ ਕੁਆਲੀਫਿਕੇਸ਼ਨ ਦੱਸੀ। ਤਾਂ ਉਹ ਮੈਨੂੰ ਕਹਿੰਦੇ ਕਿ ਤੁਸੀਂ ਆਪਣੀ ਕੁਆਲੀਫਿਕੇਸ਼ਨ ਸ਼ੋਅ ਕਿਉਂ ਨਹੀਂ ਕਰਦੇ ਪਏ? ਤਾਂ ਮੈਂ ਕਿਹਾ, ਮੈਡਮ, ਇਹਦਾ ਕੋਈ ਨੈਗੇਟਿਵ ਇੰਪੈਕਟ ਨਾ ਜਾਵੇ, ਇਸ ਕਰਕੇ ਮੈਂ ਆਪਣੀ ਕੁਆਲੀਫਿਕੇਸ਼ਨ ਸ਼ੋਅ ਨਹੀਂ ਕਰਦਾ ਪਿਆ, ਕਿਤੇ ਇਹ ਮੈਸੇਜ ਨਾ ਚਲੇ ਜਾਵੇ ਸੁਸਾਇਟੀ ਦੇ ਵਿੱਚ ਕਿ ਵੀ ਪੜ੍ਹਨ ਲਿਖਣ ਦਾ ਫਾਇਦਾ ਕੀ ਹੈ ਜੇ ਬੰਦੇ ਨੇ ਪੜ੍ਹ ਲਿਖ ਕੇ ਸਬਜ਼ੀ ਹੀ ਬੀਜੇ ਜਿਹੜੀ ਹੈ ਵੇਚਣੀ ਹੈ। ਖੈਰ, ਮੈਂ ਥੋੜੇ ਦਿਨ ਸੋਚਿਆ, ਫਿਰ ਮੈਂ ਆਪਣੇ ਨੂੰ ਜਦੋਂ ਐਨਾਲਿਸਿਸ ਕੀਤਾ, ਮੈਂ ਕਿਹਾ ਵੀ ਇਹਦਾ ਜਵਾਬ ਤਾਂ ਮੈਂ ਖੁਦ ਹੀ ਦੇ ਰਿਹਾ। ਮੈਂ ਜੇ ਆਪਣਾ PhD ਦੀ ਗੱਲ ਕਰਦਾ ਪਿਆ ਤਾਂ ਮੈਂ ਇਹ ਵੀ ਗੱਲ ਨਾਲ ਬੱਚਿਆਂ ਨੂੰ ਦੇ ਰਿਹਾ ਕਿ ਇਹ ਗੱਲ ਜਾਣਦੇ ਹੋਏ ਵੀ ਕਿ ਮੈਨੂੰ PhD ਕਰਕੇ ਜੋਬ ਨਹੀਂ ਮਿਲੀ, 4 MA ਕਰਕੇ ਜੋਬ ਨਹੀਂ ਮਿਲੀ, ਮੈਂ ਫਿਰ ਵੀ ਪੜ੍ਹਦਾ ਪਿਆ, ਮੈਂ ਅੱਜ ਦੀ ਡੇਟ ਦੇ ਵਿੱਚ ਵੀ ਬੀਲੀਵ ਕਰਦਾ ਪਿਆ। ਤੇ ਮੈਂ ਕਿਹਾ ਫਿਰ ਮੈਂ ਤਾਂ ਪੋਜ਼ਿਟਿਵ ਲੈ ਕੇ ਚੱਲਦਾ ਵਾਂ। ਫਿਰ ਮੈਂ ਆਪਣਾ PhD ਦਾ ਸਾਈਨ ਬੋਰਡ ਲਗਾ ਦਿੱਤਾ। ਉੱਥੇ ਜਿਹੜੇ ਮੇਰੇ ਏਰੀਏ ਦੇ ਵਿੱਚ ਸੀ, ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ PhD ਦਾ ਮਤਲਬ ਕੀ ਹੈ, ਬਹੁਤ ਸਾਰੇ ਲੋਕਾਂ ਨੂੰ। ਤਾਂ ਮੇਰੇ ਕਿਸੇ ਸਟੂਡੈਂਟ ਨੇ ਮੇਰੀ ਫੋਟੋ ਵਾਇਰਲ ਕਰ ਦਿੱਤੀ। ਉਸ ਤੋਂ ਬਾਅਦ ਮੈਂ ਪੂਰੇ ਮੀਡੀਆ ਦੇ ਵਿੱਚ ਆਇਆ। ਰਾਤ ਦੀ ਗੱਲ ਹੈ, ਕੱਲ੍ਹ ਦੀ ਗੱਲ ਹੈ, ਮੈਨੂੰ ਬੰਗਲਾਦੇਸ਼ ਤੋਂ ਵੀ ਕਾਲ ਆਈ। ਉੱਥੋਂ ਦੇ ਦਾ ਟ੍ਰਿਬਿਊਨ ਜਿਹੜਾ ਅਖਬਾਰ ਹੈ, ਬੰਗਲਾਦੇਸ਼ ਟ੍ਰਿਬਿਊਨ ਹੈ, ਉੱਥੇ ਵੀ ਮੇਰਾ ਚੱਲੀਆਂ, ਮੈਨੂੰ ਵਰਲਡ ਮੀਡੀਆ ਨੇ ਕਵਰ ਕੀਤਾ। ਤਾਂ ਗੱਲ ਮੈਂ ਇਹ ਕਹਿ ਰਿਹਾ ਸੀ ਕਿ ਜਿਹੜੀ ਡਾਕਟਰੇਟ ਮੈਂ ਕੀਤੀ ਆਪਣੇ ਵਾਸਤੇ, ਉਸ ਡਾਕਟਰੇਟ ਦੇ ਕਰਕੇ ਭਾਵੇਂ ਮੈਨੂੰ ਉਸ ਫੀਲਡ ਦਾ ਫਾਇਦਾ ਨਹੀਂ ਹੋਇਆ, ਪਰ ਉਸ ਡਾਕਟਰੇਟ ਦੀ ਡਿਗਰੀ ਦੇ ਕਰਕੇ ਮੈਨੂੰ ਇੱਕ ਵਰਲਡ ਲੈਵਲ ਦੇ ਵਿੱਚ ਜਿਹੜੀ ਪਹਿਚਾਣ ਮਿਲੀ।
ਹੁਣ ਜਦੋਂ ਇੱਕ ਸਵਾਲ ਆਂਦਾ ਮੇਰੇ ਅੱਗੇ, ਮੈਨੂੰ ਪੁੱਛਦੇ ਨੇ ਕਿ ਤੁਸੀਂ ਸਬਜ਼ੀ ਦਾ ਕੰਮ ਹੀ ਕਿਉਂ ਚੂਜ਼ ਕੀਤਾ, ਤੁਸੀਂ ਕਦੀ ਡਿਪਰੈਸ਼ਨ 'ਚ ਨਹੀਂ ਗਏ, ਤੁਸੀਂ ਕਦੀ ਆਪਣੇ ਆਪ ਨੂੰ ਮਾਨਸਿਕ ਤੌਰ ਦੇ ਉੱਪਰ ਪਰੇਸ਼ਾਨ ਨਹੀਂ ਮਹਿਸੂਸ ਕੀਤਾ? ਤਾਂ ਮੈਂ ਕਿਹਾ ਵੀ ਮੇਰੇ ਅੱਗੇ ਇਹ ਪ੍ਰੋਬਲਮ ਆ ਹੀ ਨਹੀਂ ਸੀ ਸਕਦੀ। ਕਿਉਂ ਨਹੀਂ ਸੀ ਆ ਸਕਦੀ? ਕਿਉਂਕਿ ਅਸੀਂ ਜਿਸ ਕੌਮ ਨੂੰ ਬਿਲੋਂਗ ਕਰਦੇ ਹਾਂ, ਅਸੀਂ ਜਿਸ ਸੱਭਿਆਚਾਰ ਨੂੰ ਬਿਲੋਂਗ ਕਰਦੇ ਹਾਂ, ਅਸੀਂ ਜਿਸ ਫਲਸਫੇ ਨੂੰ ਬਿਲੋਂਗ ਕਰਦੇ ਹਾਂ, ਉਹਦੇ ਵਿੱਚ ਡਿਪਰੈਸ਼ਨ ਨਾਮ ਦੀ ਤਾਂ ਕੋਈ ਚੀਜ਼ ਹੈ ਹੀ ਨਹੀਂ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿਖਾਇਆ ਹੈ। ਅਸੀਂ ਤਾਂ ਉਸ ਕੌਮ ਦੇ ਕਹਿ ਲਓ ਕਿ ਨਾਲ ਸੰਬੰਧਿਤ ਹੈ ਜਿਹੜੀ ਘੱਟੋ ਘੱਟ 2 ਟਾਈਮ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ, ਤੇ ਜੇ ਸਰਬੱਤ ਦਾ ਭਲਾ ਕਰਨ ਵਾਲੇ ਡਿਪਰੈਸ਼ਨ ਦੇ ਵਿੱਚ ਚਲੇ ਗਏ ਤਾਂ ਫਿਰ ਇਹ ਕਿਤੇ ਨਾ ਕਿਤੇ ਅਸੀਂ ਆਪਣੇ ਗੁਰੂ ਸਾਹਿਬਾਨ ਨੂੰ ਕੀ ਮੂੰਹ ਦਿਖਾਵਾਂਗੇ। ਦੂਜੀ ਗੱਲ, ਜਿਹੜਾ ਸਬਜ਼ੀ ਦੀ ਗੱਲ, ਕੰਮ ਦੀ ਗੱਲ ਆਉਂਦੀ ਹੈ, ਤਾਂ ਸਾਡੇ ਗੁਰੂ ਸਾਹਿਬਾਨ ਨੇ, ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਕਨਸੈਪਟ ਦਿੱਤਾ ਕਿਰਤ ਦਾ। ਅਸੀਂ ਆਪਣੀ ਕਿਰਤ ਕਰਦੇ ਪਏ ਹਾਂ। ਸੋਸ਼ਲ ਮੀਡੀਆ ਦੇ ਉੱਪਰ ਆਇਆ, ਮੈਨੂੰ ਵਰਲਡ ਮੀਡੀਆ ਨੇ ਕਵਰ ਕੀਤਾ। ਅੱਜ ਧੰਨਵਾਦੀ ਹਾਂ ਇਸ ਜੋਸ਼ ਟਾਕ ਦਾ ਵੀ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਮੈਂ ਬੱਚੇ ਆਪਣੇ ਨੂੰ ਇਹ ਗੱਲ ਜ਼ਰੂਰ ਕਹਿਣਾ ਪਿਆ, ਮੇਰੇ ਸਟੂਡੈਂਟ ਖਾਸ ਕਰਕੇ ਨੇ ਬੜੇ ਇਮੋਸ਼ਨਲ ਨੇ ਕਿ ਸਰ ਤੁਹਾਡੇ ਨਾਲ ਕੀ ਹੋ ਗਿਆ? ਤਾਂ ਮੈਂ ਉਹਨਾਂ ਨੂੰ ਕਹਿੰਦਾ ਵੀ ਮੇਰੇ ਨਾਲ ਬਹੁਤ ਵਧੀਆ ਹੋਇਆ, ਕਿਉਂਕਿ ਮੈਨੂੰ ਜਿਹੜਾ ਇੱਕ ਜ਼ਿੰਦਗੀ ਦਾ ਲੈਸਨ ਵੀ ਮਿਲਿਆ ਕਿ ਕਿਹੜੇ ਮੇਰੇ ਆਪਣੇ ਨੇ ਜਾਂ ਕਿਹੜੇ ਮੇਰੇ ਆਪਣੇ ਹੋਣ ਦਾ ਨਾਟਕ ਕਰਦੇ ਪਏ ਨੇ ਜਾਂ ਅਸਲ ਦੇ ਵਿੱਚ ਕਿਹੜੇ ਮੇਰੇ ਨਾਲ ਆਪਣੇ ਨੇ। ਇਸ ਦੇ ਨਾਲ ਮੈਨੂੰ ਇਹ ਗੱਲ ਹੋਈ ਕਿ ਮੈਂ ਆਪਣਾ ਜਿਹੜਾ ਮੈਸੇਜ ਸੀ ਉਹ ਪਹੁੰਚਾ ਸਕਿਆ ਕਿ ਭਈ ਕਿਰਤ ਕਰਨੀ, ਕਿਉਂਕਿ ਅੱਜ ਸਾਡੀ ਸੁਸਾਇਟੀ ਦੇ ਵਿੱਚ ਕੀ ਬਣ ਚੁੱਕਿਆ ਵੈ ਕਿ ਅਸੀਂ ਪਲੱਸ 2 ਕੀਤੀ, ਆਈਲੈਟਸ ਕੀਤੀ ਤੇ ਬਾਹਰ ਨੂੰ ਜਾਣ ਦੀ ਗੱਲ ਕਰਦੇ ਪਏ ਹਾਂ। ਭਾਈ ਜੇ ਬਾਹਰ ਜਾ ਕੇ ਅਸੀਂ ਡੀਸੀ ਤੇ ਕੋਈ ਲੱਗ ਨਹੀਂ ਜਾਣਾ, ਉੱਥੇ ਜਾ ਕੇ ਵੀ ਆਪਾਂ ਇਸ ਤੋਂ ਵੀ ਜਿਹੜੇ ਆ ਕੰਮ ਕਰਨੇ ਨੇ ਹੋਰ ਤਰ੍ਹਾਂ ਦੇ, ਤਾਂ ਫਿਰ ਕਿਉਂ ਨਾ ਆਪਣੇ ਆਪ ਦੇ ਵਿੱਚ ਆਪਣੇ ਇਲਾਕੇ ਦੇ ਵਿੱਚ ਰਹਿ ਕੇ ਕਰੀਏ, ਕਿਉਂਕਿ ਜਿਹੜੇ ਸਾਡੇ ਕਿੱਤੇ ਨੇ ਸਾਨੂੰ ਰੋਟੀ ਜ਼ਰੂਰ ਦੇ ਰਹੇ ਨੇ। ਮੈਨੂੰ ਪੁੱਛਦੇ ਨੇ ਕਿ ਭਾਈ ਹੁਣ ਤੂੰ ਕਰਨਾ ਕੀ ਹੈ, ਤੂੰ ਸਾਰੀ ਉਮਰ ਸਬਜ਼ੀ ਵੇਚੇਂਗਾ? ਮੇਰੇ ਨਾਲ ਦੇ ਪੁੱਛਦੇ ਨੇ, ਮੇਰੇ ਰਿਲੇਟਿਵ ਪੁੱਛਦੇ ਨੇ ਜਾਂ ਜਿਹੜੇ ਫਰੈਂਡ ਸਰਕਲ ਪੁੱਛਦੇ ਨੇ, ਤਾਂ ਮੈਂ ਉਹਨਾਂ ਨੂੰ ਕਹਿੰਦਾ ਵੀ ਨਹੀਂ, ਦੇਖੋ ਹੁਣ ਮੈਨੂੰ ਆਪਸ਼ਨ ਬਥੇਰੀਆਂ ਆ ਰਹੀਆਂ ਨੇ, ਮੈਨੂੰ ਬਹੁਤ ਸਾਰੀਆਂ ਅਪੋਰਚੁਨਿਟੀਜ਼ ਮਿਲਦੀਆਂ ਪਈਆਂ ਨੇ ਕਿ ਮੈਨੂੰ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚੋਂ ਆਫਰਸ ਆ ਰਹੀਆਂ ਨੇ, ਮੈਨੂੰ ਦੇਸ਼ ਵਿਦੇਸ਼ ਤੋਂ ਆਫਰ ਆ ਰਹੀਆਂ ਨੇ, ਪਰ ਨਹੀਂ, ਮੈਂ ਹੁਣ ਆਪਣਾ ਜਿਹੜਾ ਗੁਆਚਿਆ ਪ੍ਰੋਫੈਸ਼ਨ ਆ ਜਾਂ ਜਿਹੜਾ ਮੇਰਾ ਪ੍ਰੋਫੈਸ਼ਨ ਖੋਇਆ ਸੀ ਟੀਚਿੰਗ, ਮੈਂ ਟੀਚਿੰਗ ਕਰਦਾ ਸੀ, ਕਰਦਾ ਹਾਂ ਤੇ ਕਰਦਾ ਰਵਾਂਗਾ। ਟੀਚਿੰਗ ਮੇਰੇ ਕੋਲੋਂ ਕੋਈ ਨਹੀਂ ਜਿਹੜਾ ਵਾ ਖੋਹ ਸਕਦਾ। ਹਾਂ, ਹੁਣ ਜਿਹੜਾ ਸਬਜ਼ੀ ਦੇ ਕੰਮ ਦੇ ਨਾਲ ਵੀ ਮੇਰਾ ਇੰਨਾ ਕੁ ਪਿਆਰ ਜ਼ਰੂਰ ਪੈ ਗਿਆ, ਕਿਉਂਕਿ ਮੈਨੂੰ ਇੱਕ ਨਵਾਂ ਕਹਿ ਲਓ ਕਿ ਐਟਮੋਸਫੇਅਰ ਮਿਲ ਗਿਆ, ਮੈਨੂੰ ਉੱਥੇ ਨਵੇਂ ਫਰੈਂਡਸ ਮਿਲ ਗਏ ਨੇ ਜਿਹੜੇ ਸਬਜ਼ੀ ਵੇਚਦੇ ਨੇ, ਉਹਨਾਂ ਦੇ ਨਾਲ ਅਸੀਂ ਜਦੋਂ ਗੱਲਬਾਤ ਕਰਦੇ ਹਾਂ ਤਾਂ ਹੁਣ ਮੈਨੂੰ ਲੱਗਦਾ ਪਿਆ ਕਿ ਮੇਰੇ ਸਿਰ ਦੇ ਉੱਪਰ ਕਿਤੇ ਨਾ ਕਿਤੇ ਉਹਨਾਂ ਦੀ ਵੀ ਹੈਗੀ ਹੈ ਕਿ ਮੈਂ ਉਹਨਾਂ ਦਾ ਵੀ ਜਿਹੜਾ ਲਿਵਿੰਗ ਸਟੇਟਸ ਹੈ ਉਹਨੂੰ ਉੱਪਰ ਚੱਕਾਂ। ਤਾਂ ਹੁਣ ਮੈਂ ਜਿਹੜਾ ਸੋਚਿਆ ਵਾ ਜਾਂ ਮੈਂ ਜਿਹੜਾ ਆਪਣਾ ਕਦਮ ਵਧਾ ਰਿਹਾ ਵਾਂ, ਮੈਂ ਆਪਣਾ ਜਿਹੜਾ ਇੱਕ ਪ੍ਰਾਈਵੇਟ ਸੈਂਟਰ ਹੈ ਉਹ ਸ਼ੁਰੂ ਕਰਨ ਜਾ ਰਿਹਾ, ਜਿਹਦੇ ਵਿੱਚ ਮੈਂ ਬੱਚਿਆਂ ਨੂੰ ਕੰਪੀਟੀਸ਼ਨ ਦੀ ਤਿਆਰੀ ਕਰਾਵਾਂਗਾ, ਤਾਂ ਜੋ ਸਾਡੇ ਬੱਚੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਨਾ ਜਾਣ ਤੇ ਤਾਂ ਨਾਲ ਹੀ ਜਿਹੜੇ ਬੱਚੇ ਇਹ ਵੀ ਗੱਲ ਸਮਝ ਲੈਣ ਕਿ ਅਸੀਂ ਜੇ ਗ੍ਰੈਜੂਏਸ਼ਨ ਕਰ ਲਈ, ਪੋਸਟ ਗ੍ਰੈਜੂਏਸ਼ਨ ਕਰ ਲਈ ਕਿ ਭਾਈ ਅਸੀਂ ਹੁਣ ਹੱਥ ਦਾ ਕੰਮ ਨਹੀਂ ਕਰਨਾ, ਤਾਂ ਇਹ ਜਿਹੜਾ ਬਿਲਕੁਲ ਗਲਤ ਗੱਲ ਹੈ, ਕਿਉਂਕਿ ਕੋਈ ਵੀ ਡਿਗਰੀ, ਕੋਈ ਵੀ ਪੜ੍ਹਾਈ ਸਾਨੂੰ ਜਿਹੜਾ ਵਾ ਹੱਥ ਦਾ ਕੰਮ ਕਰਨ ਤੋਂ ਨਹੀਂ ਰੋਕਦੀ। ਇਹੀ ਗੱਲ ਹੁਣ ਮੇਰੇ ਜ਼ਿਹਨ ਦੇ ਵਿੱਚ ਹੈ ਕਿ ਮੈਂ ਜਲਦ ਹੀ ਜਿਹੜਾ ਆਪਣਾ ਖੋਇਆ ਹੋਇਆ ਪ੍ਰੋਫੈਸ਼ਨ ਹੈ ਉਹਨੂੰ ਵਾਪਸ ਵੀ ਲੈਣਾ। ਮੈਂ ਹੁਣ ਨੌਕਰੀ ਦੀ ਕੋਈ ਇੱਛਾ ਨਹੀਂ ਰਹੀ, ਓਪਰਚੁਨਿਟੀਜ਼ ਆ ਰਹੀਆਂ ਨੇ, ਆਫਰਸ ਆ ਰਹੀਆਂ ਨੇ, ਪਰ ਹੁਣ ਮੈਂ ਸੋਚਿਆ ਕਿ ਮੈਂ ਆਪਣਾ ਕੰਮ ਹੀ ਕਰਾਂਗਾ, ਕਿਉਂਕਿ ਜੋ ਮਜ਼ਾ ਕਿਤੇ ਨਾ ਕਿਤੇ ਆਪਣੇ ਕੰਮ ਦੇ ਵਿੱਚ ਹੈ ਉਹ ਸ਼ਾਇਦ ਕਿਸੇ ਦੇ ਵਿੱਚ ਨਹੀਂ ਹੈ। ਤੇ ਆਪਣੇ ਸਾਰਿਆਂ ਨੂੰ ਮੈਂ ਇਹੀ ਗੱਲ ਸਾਂਝੀ ਕਰਨਾ ਚਾਹਾਂਗਾ, ਖਾਸ ਕਰਕੇ ਆਪਣੇ ਵਿਦਿਆਰਥੀਆਂ ਨੂੰ, ਕਿ ਭਾਈ ਆਪਾਂ ਤਿਆਰ ਰਹੀਏ, ਜੇ ਆਪਾਂ ਨੂੰ ਜੋਬਸ ਮਿਲ ਜਾਂਦੀਆਂ ਨੇ ਤਾਂ ਚੰਗੀ ਗੱਲ ਹੈ, ਜੇ ਨਹੀਂ ਮਿਲਦੀਆਂ ਤਾਂ ਅਸੀਂ ਆਪਣਾ ਜਿਹੜਾ ਹੱਥ ਦਾ ਕੰਮ ਕਰੀਏ। ਤੇ ਇਹੀ ਸਾਡਾ ਜਿਹੜਾ ਕੰਸੈਪਟ ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਫਲਸਫੇ ਨੇ ਸਾਨੂੰ ਦਿੱਤਾ ਵਾ, ਚੜ੍ਹਦੀ ਕਲਾ ਦੇ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।